ਤਬ ਲੋਗੈ ਕਾਹੇ ਦੁਖ ਮਾਨਿਆ। ਲੋਕ ਕਿਉਂ ਦੁਖੀ ਹੋਏ ਨੇ? ਕਦੀ ਮੈਨੂੰ ਗੰਗਾ ਦੀ ਤੇਜ਼ ਵਹਿਣ ਦੀ ਲਹਿਰ ਵਿੱਚ ਸੁੱਟ ਕੇ ਮਾਰ ਦੇਣਾ ਚਾਹੁੰਦੇ ਨੇ। ਹੈਂ? ਕਬੀਰ ਨੇ ਕੋਈ ਇਲੈਕਸ਼ਨ ਲੜਨੇ ਨੇ? ਕਬੀਰ ਕਿਸੇ ਬ੍ਰਾਹਮਣ ਦੀ ਪਦਵੀ ਦਾ ਦਾਅਵੇਦਾਰ ਹੈ ਕਿ ਮੈਂ ਵੀ ਬ੍ਰਾਹਮਣ ਹਾਂ? ਬਿਲਕੁਲ ਨਹੀਂ ਕਹਿੰਦਾ। ਕਦੀ ਉਹਨੂੰ ਤੇਜ਼ ਧਾਰਾ ਵਿੱਚ ਸੁੱਟ ਕੇ ਮਾਰਨ ਦਾ ਫੈਸਲਾ ਹੋ ਜਾਂਦਾ ਹੈ, ਕਦੀ ਉਹਨੂੰ ਮਸਤ ਹਾਥੀਆਂ ਅੱਗੇ ਸੁੱਟ ਕੇ ਮਾਰਨ ਦਾ ਫੈਸਲਾ ਕੀਤਾ ਜਾਂਦਾ ਹੈ। ਵੱਡੀ ਪੀੜਾ ਹੈ। ਭਾਵੇਂ ਅੰਦਰੂਨੀ ਤੌਰ ਤੇ ਫੈਸਲਾ ਉਹ ਵੀ ਕਰ ਲਿਆ ਹੋਵੇ, ਪਰ ਬੈਰੂਨੀ ਤੌਰ ਤੇ ਅਜੇ ਇਹੋ ਹੀ ਕਹਿੰਦੇ ਨੇ, ਇਹਦਾ ਕੀਰਤਨ ਨਾ ਹੋਣ ਦਿਓ। ਅਜੇ ਤੇ ਇੰਨੀ ਗੱਲ ਹੀ ਹੈ। ਬਾਬਾ ਕਬੀਰ ਦੀ ਪੀੜਾ ਇਹ ਤੋਂ ਬਹੁਤ ਵੱਡੀ ਹੈ। ਮੈਨੂੰ ਇਸ ਲਈ ਧੀਰਜ ਮਿਲਦਾ, ਓ ਭਲਿਆ, ਤੇਰੀ ਪੀੜਾ ਛੋਟੀ ਹੈ, ਬਾਬਾ ਕਬੀਰ ਦੀ ਵੱਡੀ ਸੀ। ਉਹਨੂੰ ਸੁਣ ਕੇ, ਸਮਝ ਕੇ ਦਿਲ ਰੱਖ। ਬਾਬਾ ਕਬੀਰ ਕਹਿੰਦੇ ਨੇ,
ਗੰਗ ਗੁਸਾਇਨਿ ਗਹਿਰ ਗੰਭੀਰ। ਗੰਗ ਗੁਸਾਇਨਿ ਗਹਿਰ ਗੰਭੀਰ, ਜੰਜੀਰ ਬਾਂਧ ਕਰ ਖਰੇ ਕਬੀਰ।
ਬੰਨ੍ਹ ਲਿਆ ਸੰਗਲਾਂ ਨਾਲ, ਬੰਨ੍ਹ ਲਿਆ ਜ਼ੰਜੀਰਾਂ ਨਾਲ, ਤੇ ਬੜੇ ਜਿੱਥੇ ਗਹਿਰਾ ਪਾਣੀ ਸੀ ਨਾ, ਉਸ ਕਿਨਾਰੇ ਤੇ ਲੈ ਗਏ ਕਬੀਰ ਨੂੰ। ਚੁੱਪ ਹੋਣਾ ਜਾਂ ਨਹੀਂ? ਆ ਦੇਖ, ਗੰਗਾ ਦੀ ਲਹਿਰ ਵਿੱਚ ਸੁੱਟ ਕੇ ਮਾਰ ਦਿਆਂਗੇ। ਸੋਚਦੇ ਸਨ ਕਬੀਰ ਡੋਲ ਜਾਏਗਾ ਤੇ ਆਖੇਗਾ, ਜਿਵੇਂ ਤੁਸੀਂ ਆਖਦੇ ਹੋ ਮੈਂ ਉਹੀ ਆਖਾਂਗਾ। ਪਰ ਕਬੀਰ ਕਿੱਡਾ ਬਲਵਾਨ ਹੈ, ਜਵਾਬ ਦਿੰਦਾ ਹੈ,
ਮਨ ਨਾ ਡਿਗੈ, ਮਨ ਨਾ ਡਿਗੈ ਤਨ ਕਾਹੇ ਕੋ ਡਰਾਇ।
ਮਨ ਨਾ ਡਿਗੈ ਤਨ ਕਾਹੇ ਕੋ ਡਰਾਇ, ਚਰਨ ਕਮਲ ਚਿਤ ਰਹਿਓ ਸਮਾਇ।
ਉਹ ਮਾਰਨ ਦਾ ਦਾਅਵਾ ਕਰਨ ਵਾਲਿਓ, ਉਹ ਮਾਰਨ ਦਾ ਫੈਸਲਾ ਕਰਨ ਵਾਲਿਓ, ਮੇਰੇ ਤੋਂ ਪਹਿਲਾਂ ਵੀ ਤੁਸੀਂ, ਤੁਹਾਡਾ ਕੰਮ ਹੀ ਇਹੋ, ਮਾਰਨ ਦੇ ਹੀ ਫੈਸਲੇ ਕਰਦੇ ਹੋ। ਪ੍ਰਹਿਲਾਦ ਨਾਲ ਵੀ ਕਦੇ ਇਹੋ ਫੈਸਲੇ ਕੀਤੇ ਗਏ।
ਔਰ ਅਜੀਬ ਗੱਲ ਹੈ, ਪ੍ਰਹਿਲਾਦ ਨੂੰ ਮਾਰਨ ਦਾ ਫੈਸਲਾ ਕਰਨ ਵਾਲਾ ਉਹ ਹੈ
ਜਿਹਦਾ ਫਰਜ਼ ਬਣਦਾ ਸੀ ਪ੍ਰਹਿਲਾਦ ਦੀ ਰਾਖੀ ਕਰਨਾ। ਪਿਤਾ ਹੈ, ਹਰਨਾਕਸ਼ ਪਿਓ ਹੈ। ਪਿਤਾ ਬੱਚਿਆਂ ਦੀ ਰਾਖੀ ਕਰਦਾ ਹੈ ਕਿ ਮਾਰਨ ਦੇ ਫੈਸਲੇ ਕਰਦਾ ਹੈ? ਮੈਂ ਇਤਿਹਾਸ ਦੇ ਪੰਨਿਆਂ ਤੋਂ, ਗੁਰਬਾਣੀ ਦੀ ਵਿਚਾਰ ਵਿੱਚੋਂ ਹੀ ਜਦੋਂ ਪੜ੍ਹਨਾ ਤੇ ਹੈਰਾਨ ਹੋ ਜਾਣਾ। ਜਿਹਨੇ ਰਾਖੀ ਕਰਨੀ ਸੀ, ਉਹ ਮਾਰਨ ਦਾ ਫੈਸਲਾ ਕਰ ਰਿਹਾ ਹੈ। ਅੱਜ ਵੀ ਉਹ ਜਿਨ੍ਹਾਂ ਨੇ ਸਾਡੀ ਰਾਖੀ ਕਰਨੀ ਸੀ, ਇਸ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਬਚਨ ਨੂੰ, ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਸਿਧਾਂਤ ਨੂੰ ਅੱਗੇ ਤੋਰਨਾ ਸੀ, ਉਹੀ ਇਸ ਸਿਧਾਂਤ ਨੂੰ ਖਤਮ ਕਰਨਾ ਚਾਹੁੰਦੇ ਨੇ। ਗੁਰੂ ਨੇ ਬਾਣੀ ਵਿੱਚ ਆਖਿਆ, ਕਹਿਣ ਲੱਗੇ, ਦੁਸ਼ਟ ਸਭਾ ਮਿਲ ਮੰਤਰ ਪਕਾਇਆ, ਕਰਸੈ ਔਧ ਘਨੇਰੀ। ਮਾਰ ਦਿਓ। ਅਖੀਰ ਨੂੰ ਆਪਣੇ ਹੱਥ ਵਿੱਚ ਤਲਵਾਰ ਫੜ ਲਈ। ਕਾਢ ਖੜਗ ਕੋ ਪਿਉ ਰਿਸਾਏ, ਤੁਝੇ ਰਾਖਣ ਹਾਰੋ ਮੋਹਿ ਬਿਤਾਏ।